ਸਮੀਪ ਸਿੰਘ ਜੀ, ਤੁਹਾਡਾ ਬਹੁਤ ਬਹੁਤ ਜੀ ਆਇਆਂ ਨੂੰ, thank you so ਮੱਚ, ਤੁਸੀਂ Calgary ਆਏ ਹੋ ਤੇ ਸਬੱਬ ਬਣਿਆ ਤੁਹਾਡੇ ਨਾਲ ਗੱਲਬਾਤ ਕਰਨ ਦਾ। ਪਹਿਲਾਂ ਤਾਂ ਤੁਹਾਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਾਰੇ ਕਨੈਕਟ ਐਫਐਮ ਤੇ ਸੁਣਨ ਵਾਲੇ ਨੂੰ ਮੇਰੇ ਵੱਲੋਂ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਯਾ, ਕੋਇਨਸੀਡੈਂਟ ਬਣਿਆ ਅੱਜ, ਇੱਕ ਤਰੀਕੇ ਨਾਲ ਮੁਲਾਕਾਤ ਹੋਣੀ ਸੀਗੀ। ਤੇ ਸਮੀਪ ਸਿੰਘ ਜੀ, ਜੋ ਤੁਸੀਂ ਕਰ ਰਹੇ ਹੋ Fly Amritsar Initiative ਜਿਹੜਾ ਤੁਸੀਂ ਚਲਾ ਰਹੇ ਹੋ, ਦੇਖੋ ਵੈਨਕੂਵਰ ਤੋਂ Amritsar ਦੀ ਕਨੈਕਟੀਵਿਟੀ ਬਣ ਜਾਂਦੀ ਆ ਕਿਸੇ ਤਰੀਕੇ, you know Toronto ਤੋਂ ਬਣ ਜਾਂਦੀ ਆ। ਸੋ ਜਿਹੜਾ ਇੱਕ ਮੇਨ ਵੱਡਾ ਸ਼ਹਿਰ ਕੈਨੇਡਾ ਦਾ, ਜਿਹੜਾ ਇਸ ਪੱਖੋਂ ਅੱਜ ਦੀ ਡੇਟ 'ਚ ਮੈਂ ਕਹੂੰਗਾ ਕਿ ਸਫਰ ਕਰ ਰਿਹਾ, ਕਿਉਂਕਿ ਮੈਂ ਖੁਦ Amritsar ਨੂੰ ਬਿਲੋਂਗ ਕਰਦਾ ਤੇ ਮੈਨੂੰ ਪਤਾ ਵੀ ਮੈਨੂੰ ਕਿੰਨੀ ਪ੍ਰੋਬਲਮ ਆਉਂਦੀ ਹੈ ਜਦੋਂ ਮੈਂ Calgary ਤੋਂ Amritsar ਜਾਣਾ ਹੁੰਦਾ। ਸੋ ਇੱਥੇ ਬਹੁਤ ਸਾਨੂੰ ਨਾ ਇੱਕ ਧੁੰਦਲਕਾ ਜਿਹਾ ਬਣਿਆ ਹੋਇਆ ਇੱਥੇ। ਪਹਿਲਾਂ ਤਾਂ ਮੈਨੂੰ ਇਹ ਦੱਸੋ ਕਿ ਜਿਹੜਾ ਇੱਕ ਓਪਨ ਸਕਾਈਜ਼ ਐਗਰੀਮੈਂਟ ਸੀਗਾ government of Canada the, something like that, ਵੀ ਇਹ ਕੀ ਆ, ਅਸਲੀ ਗਰਾਊਂਡ ਰਿਐਲਿਟੀ ਕੀ ਆ?
ਸਭ ਤੋਂ ਪਹਿਲਾਂ ਜੀ ਧੰਨਵਾਦ ਤੁਹਾਡਾ, ਤੁਸੀਂ ਥੋੜੇ ਸਮੇਂ ਵਿੱਚ ਮੈਨੂੰ ਫਟਾਫਟ ਮਿਲਣ ਆਏ ਤੇ ਅਸੀਂ ਸਾਡੀ ਗੱਲਬਾਤ ਹੋ ਰਹੀ ਹੈ ਹੁਣ।
ਜੀ।
ਤੇ ਮੈਨੂੰ ਐਕਚੁਅਲੀ ਮੈਂ ਜਿੱਥੇ ਵੀ ਪਹਿਲਾਂ ਤੁਸੀਂ ਸਾਡੇ ਕੈਂਪੇਨ 'ਚ ਵੀ ਦੇਖਿਆ, ਮੈਨੂੰ ਕਈ ਕਹਿੰਦੇ ਸੀ ਕਿ ਤੁਸੀਂ Calgary ਦੀ ਗੱਲ ਨਹੀਂ ਕਰਦੇ।
ਹੂੰ
ਤੇ ਮੈਂ ਪਹਿਲੀ ਵਾਰੀ Calgary ਆਇਆ ਤੇ ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਕਿ ਜਦੋਂ ਟੋਰਾਂਟੋ ਤੋਂ ਬਰਮਿੰਘਮ ਰਾਹੀਂ ਫਲਾਈਟ ਚੱਲਦੀ ਸੀ ਤੇ ਉਦੋਂ ਕੈਨੇਡਾ ਸਟਾਰ ਕੇ ਕਹਿੰਦੇ ਇੱਕ ਆਰਟੀਕਲ ਲਿਖਿਆ, ਦ ਫਲਾਈਂਗ ਵਿਲੇਜ Air India. ਤੇ ਮੈਂ ਅਕਸਰ ਗੱਲ ਕਰਦਾ ਕਿ ਇੱਕ ਪਿੰਡ ਉੱਡਦਾ, Amritsar ਉੱਡਦਾ, ਕੈਨੇਡਾ ਪਹੁੰਚਦਾ ਸੀ ਟੋਰਾਂਟੋ। ਇਸੇ ਤਰ੍ਹਾਂ ਟੋਰਾਂਟੋ ਤੋਂ ਉੱਡਦਾ ਸੀ, ਲੰਡਨ ਆਉਂਦਾ ਸੀ, ਲੰਡਨ ਤੋਂ Amritsar ਪਹੁੰਚਦਾ ਸੀ। ਪਰ ਅੱਜ ਮੈਨੂੰ ਆ ਕੇ ਇੱਥੇ ਦੇਖਿਆ ਕਿ Calgary ਵੀ ਇੱਕ ਹੋਰ Punjab ਵਸਿਆ। ਤੇ ਮੈਨੂੰ ਐਕਚੁਅਲੀ ਬਹੁਤ ਮੇਰੇ ਅੱਖਾਂ 'ਚ ਅਥਰੂ ਵੀ ਆਏ ਜਦੋਂ ਮੈਂ ਦੇਖਿਆ ਇੱਥੇ ਆ ਕੇ ਕਿਸ ਤਰ੍ਹਾਂ ਸਾਡੀ ਕਮਿਊਨਿਟੀ ਨੇ ਇੱਥੇ ਫੈਲੀ ਹੋਈ ਹੈ। ਤੇ ਹੁਣ ਮੈਨੂੰ ਜ਼ਰੂਰ ਹੈ ਤੁਸੀਂ ਸਾਨੂੰ ਹੋਰ ਸੁਣੋਗੇ ਕਿ ਅਸੀਂ, ਮੈਨੂੰ ਲੱਗਦਾ ਹੈ ਵੇਖ ਕੇ ਕਿ Calgary ਤੋਂ ਵੀ ਫਲਾਈਟ ਜਿਹੜੀ ਹੈ ਉਹ ਅਸੀਂ ਪੁਸ਼ ਕਰੀਏ। ਵਨ ਸਟਾਪ ਕਨੈਕਟੀਵਿਟੀ ਤੇ ਕਰ ਰਹੇ ਹਾਂ, ਪਰ ਉਸ ਤੇ ਭਵਿੱਖ 'ਚ ਸਿੱਧੀ ਫਲਾਈਟ ਦਾ ਵੀ ਅਸੀਂ ਨਾਲ ਹੀ ਪੁਸ਼ ਕਰਾਂਗੇ।
ਯਾ ਹਾਂਜੀ।
ਤੇ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਓਪਨ ਸਕਾਈ, ਆਪਾਂ ਗੱਲ ਕਰਦੇ ਰਹੇ ਹਾਂ ਕਿ ਕਿਉਂ ਨਹੀਂ ਫਲਾਈਟ Amritsar ਨੂੰ ਜਾਂਦੀਆਂ। ਓਪਨ ਸਕਾਈ ਇਸ ਤਰ੍ਹਾਂ ਹੈ ਕਿ ਇਹਨਾਂ ਨੇ ਇੱਕ ਸਮਝੌਤਾ ਕੀਤਾ ਦੋ ਤਿੰਨ ਸਾਲ ਪਹਿਲਾਂ, ਜਿਹੜਾ ਕਿ ਲਿਬਰਲ ਗਵਰਨਮੈਂਟ ਨੇ, ਟਰੂਡੋ ਸਾਹਿਬ ਦੀ ਉਹਨਾਂ ਦੀ ਗਵਰਨਮੈਂਟ ਸੀ, ਤੇ ਸਮਝੌਤਾ ਉਦੋਂ ਹੋਇਆ ਜਦੋਂ ਅਸੀਂ ਪਾਰਲੀਮੈਂਟ 'ਚ ਪਟੀਸ਼ਨ ਪਾਈ ਸੀ ਫਲਾਈਟ ਦੀ।
ਟਰੂਡੋ ਟਰੂਡੋ ਸਾਹਿਬ ਸੀਗੇ। ਹੂੰ
ਤੇ ਕਾਫੀ ਸਾਡਾ ਕੈਂਪੇਨ ਸੀਗਾ, ਉਮਰ ਅਲਗਾਬਰਾ ਮੰਤਰੀ ਸੀਗੇ, ਤੇ ਉਹਨਾਂ ਨੂੰ ਸਮਝਾਇਆ ਵੀ ਕਿ ਅਸੀਂ ਇਸ ਤਰ੍ਹਾਂ Amritsar ਨੂੰ ਤੁਸੀਂ ਫਲਾਈਟਸ ਜਿਹੜਾ ਪੁਸ਼ ਕਰੋ। ਐਂਡ he said ਕਿ ਹੀ ਕੈਨੋਟ, ਕਿਉਂਕਿ ਇਹ ਇੱਕ ਪ੍ਰਾਈਵੇਟ Airline ਹੈ।
ਹੂੰ
ਪਰ ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਪ੍ਰਾਈਵੇਟ Airline ਨੂੰ ਪੁਸ਼ ਨਹੀਂ ਕਰ ਸਕਦੇ, ਪਰ ਤੁਸੀਂ ਸਮਝੌਤੇ ਵੀ ਤੇ ਆਪਣੀ ਪ੍ਰਾਈਵੇਟ ਏਅਰਲਾਈਨਸ ਨੂੰ ਫੇਵਰ ਕਰਨ ਲਈ ਕਰਦੇ ਜੇ, ਕਿਉਂਕਿ ਇਹ ਮਿਡਲ ਈਸਟਰਨ ਕੈਰੀਅਰ ਨੂੰ ਐਮੀਰੇਟਸ ਵਗੈਰਾ ਇੱਥੇ ਵੈਂਕੂਵਰ ਨਹੀਂ ਜਾ ਸਕਦੀ।
ਹੂੰ ਬਿਲਕੁਲ ਨਹੀਂ ਆਉਂਦੇ। ਹਾਂਜੀ।
ਸੋ ਇਹ ਕਾਫੀ ਪੰਜਾਬੀਆਂ ਨੂੰ ਸਮਝ ਨਹੀਂ ਹੈਗੀ ਹਾਲੇ ਵੀ।
ਹੂੰ
ਤੇ ਇਹਨਾਂ ਨੇ ਫਿਰ ਇਹਨਾਂ ਦੀਆਂ ਤਕਰੀਬਨ ਪੈਂਹਠ ਕਿੰਨੀਆਂ ਫਲਾਈਟਾਂ ਇਹਨਾਂ ਦਾ ਸਮਝੌਤਾ ਸੀਗਾ, ਤੇ ਇਹਨਾਂ ਨੇ ਕਰਤਾ ਅਨਲਿਮਿਟਿਡ।
ਜਿਹੜਾ ਸਮਝੌਤਾ ਕੀਤਾ ਗਿਆ India ਨਾਲ, ਜਿੰਨੇ ਮਰਜ਼ੀ India ਦੇ ਕੈਰੀਅਰ ਇਹਨਾਂ ਦੇ ਚਾਰ ਏਅਰਪੋਰਟਸ ਨੇ, ਉਹਨਾਂ ਤੇ ਲੈ ਕੇ ਆ ਸਕਦੇ ਨੇ ਫਲਾਈਟਸ ਉਹ ਤੇ plus one of their choice ਜਾਂ ਕਿਸ ਤਰ੍ਹਾਂ, ਮੈਨੂੰ ਹੁਣ ਪੂਰਾ ਯਾਦ ਨਹੀਂ ਹੈ।
ਅੱਛਾ ਜੀ, India ਨਾਲ। ਹੂੰ ਓਕੇ। ਹੂੰ
ਪਰ ਕੈਨੇਡੀਅਨ ਕੈਰੀਅਰ ਨੇ ਉਹ ਸਿਰਫ ਛੇ Airport ਜਿਹੜੇ ਨੇ India ਦੇ ਮੈਟਰੋ Airport ਵੱਡੇ, ਉੱਥੇ ਜਾ ਸਕਦੇ ਨੇ ਬਸ।
ਅੱਛਾ ਜੀ।
ਤੇ ਉਹਨਾਂ ਵਿੱਚ ਆਬਵੀਅਸਲੀ Amritsar ਸੀਗਾ ਨਹੀਂ।
ਹੂੰ
ਸਾਨੂੰ ਬਹੁਤ ਫੋਨ ਆਇਆ, ਵਧਾਈ ਹੋਵੇ, ਓਪਨ ਸਕਾਈ ਹੋ ਗਿਆ, ਹੁਣ ਕੋਈ ਵੀ Airline ਜਿੱਥੇ ਮਰਜ਼ੀ ਜਾ ਸਕਦੀ। ਪਰ ਪੰਜਾਬੀਆਂ ਨੂੰ ਇਹ ਸਮਝ ਨਹੀਂ ਸੀ ਕਿ ਓਪਨ ਸਕਾਈ ਦਾ ਇਹ ਮਤਲਬ ਹੈ ਕਿ ਕੈਨੇਡਾ ਦੀ ਕੋਈ ਵੀ Airline ਜਿੱਥੇ ਮਰਜ਼ੀ India ਦੇ Airport ਪਹੁੰਚ ਜਾਏ।
ਹੂੰ
ਉਹਨਾਂ ਨੇ ਰੈਸਟ੍ਰਿਕਸ਼ਨ ਲਾਤੀ ਛੇ Airport, ਉਹ ਇਹਨਾਂ ਨੇ ਹਾਈਲਾਈਟ ਨਹੀਂ ਕੀਤਾ।
ਓਕੇ। ਹੂੰ
ਫਿਰ ਅਸੀਂ ਸਾਰੀਆਂ ਆਰਗੇਨਾਈਜੇਸ਼ਨਸ ਨੂੰ, ਸਾਰਿਆਂ ਨੂੰ ਮੀਡੀਆ ਰਾਹੀਂ, ਜਿਹ 'ਚ ਕਨੈਕਟ ਐਫ ਐਮ, ਅਸੀਂ ਇੱਥੇ ਗੱਲਬਾਤ ਕੀਤੀ ਤੇ ਉੱਥੇ ਦੱਸਿਆ ਕਿ ਇਹ 'ਚ Amritsar ਤੇ ਸ਼ਾਮਲ ਹੀ ਨਹੀਂ ਹੈ।
ਜੀ ਹੂੰ
ਜਿਹੜਾ ਇਹਨਾਂ ਨੇ ਐਗਰੀਮੈਂਟ ਸਾਈਨ ਕਰ ਲਿਆ, ਹੁਣ ਕੋਈ ਵੀ ਕੈਨੇਡੀਅਨ Airline Amritsar ਦੀ ਫਲਾਈਟ ਨਹੀਂ ਸ਼ੁਰੂ ਕਰ ਸਕਦੀ ਜਦੋਂ ਤੱਕ ਇਹ ਨਵੇਂ ਸਮਝੌਤੇ ਨਹੀਂ ਕਰਦੇ।
ਓਕੇ, ਮਤਲਬ ਪਹਿਲਾ ਜਿਹੜਾ ਐਗਰੀਮੈਂਟ ਹੋਇਆ ਵਾ, ਉਹ ਉਹਨੂੰ ਟੋਟਲੀ ਇਹਨਾਂ ਨੂੰ ਇੱਕ ਤਰੀਕੇ ਨਾਲ ਰੱਦ ਹੀ ਕਰਨਾ ਪਊ।
ਪਹਿਲਾ ਐਗਰੀਮੈਂਟ ਵਿੱਚ ਵੀ ਥੋੜਾ ਕਨਫਲਿਕਟ ਆ ਰਿਹਾ। ਜਿਹੜਾ ਅਸੀਂ India ਤੋਂ ਕਢਾਇਆ, ਉਹ ਚ ਲਿਖਿਆ ਸੀ ਕਿ ਕੈਨੇਡੀਅਨ ਕੈਰੀਅਰ ਭਾਰਤ ਦੇ ਛੇ airport plus any three of their choice,
ਹਾਂਜੀ। ਹੂੰ total ਨੌਂ ਹੋ ਗਏ ਫਿਰ।
ਨੌਂ ਕੇ ਜਿਸ ਤਰ੍ਹਾਂ ਵੀ ਉਹ ਤਿੰਨ ਚੂਜ਼ ਕਰ ਲੈਣ।
ਹੂੰ
ਉਹ ਚ ਅਸੀਂ ਕਢਾਇਆ ਗਵਰਨਮੈਂਟ India ਕੋਲੋਂ ਤੇ ਅਸੀਂ ਜਦੋਂ ਇਹਨਾਂ ਨੂੰ ਕਿਹਾ, ਇਹ ਕਹਿੰਦੇ ਨਹੀਂ ਹੈਗਾ। ਸੋ ਮੈਨੂੰ ਬੜੀ ਹੈਰਾਨੀ ਹੋਈ ਤੇ ਮੈਂ ਮਨ ਇੱਥੋਂ ਇਹਨਾਂ ਕੋਲ ਅਸੀਂ ਆਰਟੀਆਈ ਫਾਈਲ ਕੀਤਾ ਇਹਨਾਂ ਦਾ, ਪਰ ਸਾਨੂੰ ਕਾਪੀ ਨਹੀਂ ਮਿਲੀ ਉਹਨਾਂ ਦੀ ਤੇ ਨਾ ਹੀ ਸਾਨੂੰ ਪਤਾ ਲੱਗਾ।
ਤੇ ਇਹਨਾਂ ਨੇ ਕਾਪੀ ਨਹੀਂ ਦਿੱਤੀ ਤੁਹਾਨੂੰ? ਹਾਂ।
ਰਿਗਾਰਡਲੈਸ ਆਫ it, ਅਸੀਂ ਉਹਨਾਂ ਨੂੰ ਕਿਹਾ ਕਿ ਤੁਸੀਂ ਹੁਣ ਸਾਈਨ ਕਰ ਲਿਆ ਤੇ this is not benefiting Amritsar.
ਹੂੰ
ਪਰ ਫਿਰ ਉਹਨਾਂ ਨੇ ਕਲੀਅਰ ਕੀਤਾ ਕਿ ਅਸੀਂ ਮੰਗਿਆ ਸੀ, ਉਹਨਾਂ ਨੇ ਨਹੀਂ ਦਿੱਤਾ।
ਹੂੰ
ਪਰ ਸਾਡੀ ਜਿਹੜਾ ਕਾਊਂਟਰ ਅਸੀਂ ਕਵਾਂਗੇ ਜਾਂ ਉਹਨਾਂ ਨੂੰ ਕਿਹਾ ਕਿ ਤੁਸੀਂ ਓਪਨ ਸਕਾਈ ਸਾਈਨ ਕਿਉਂ ਕੀਤਾ, ਤੁਹਾਡੇ ਕੋਲ ਤਾਂ ਇੰਨੇ ਹੈਗੇ ਨਹੀਂ, ਪਿਛਲੇ ਐਗਰੀਮੈਂਟ 'ਚ ਤੁਹਾਡੇ ਕੋਲ ਚੁਆਇਸ ਸੀਗੀ ਕਿ ਤਿੰਨ Airport ਤੁਸੀਂ ਹੋਰ ਐਡ ਕਰ ਸਕਦੇ ਹੋ।
ਅੱਛਾ, ਇਹ ਉਸ ਤੋਂ ਬਾਅਦ ਓਪਨ ਸਕਾਈ ਹੋਇਆ ਛੇ ਪਲੱਸ ਤਿੰਨ।
ਓਪਨ ਸਕਾਈ ਆਇਆ ਆਪਣਾ, ਹਾਂ, ਛੇ ਪਲੱਸ ਤਿੰਨ ਪਹਿਲਾਂ ਸੀ, ਹੁਣ ਉਹ ਖਤਮ ਹੋ ਗਿਆ ਸਮਝੌਤਾ।
ਅੱਛਾ ਜੀ।
ਤੇ ਹੁਣ ਹੈਰਾਨੀ ਦੀ ਗੱਲ ਆ, ਜਦੋਂ ਅਸੀਂ ਹੁਣ ਗਵਰਨਮੈਂਟ ਆਫ India ਕੋਲ ਵੀ ਮੰਗਦੇ ਆ ਔਰ ਰਾਈਟ ਟੂ ਇਨਫੋਰਮੇਸ਼ਨ, ਉਹ ਵੀ ਸਾਨੂੰ ਜਵਾਬ ਨਹੀਂ ਦਿੰਦੇ ਕਿ ਪਿਛਲਾ ਕਿਹੜਾ ਸੀ। ਤੇ ਇਹ ਚੀਜ਼ਾਂ ਜਿਹੜੀਆਂ ਸੀ, ਉਸ ਤੋਂ ਬਾਅਦ ਥੋੜਾ ਸੰਬੰਧ ਖਰਾਬ ਹੋ ਗਏ ਤੇ ਉਸ ਤੋਂ ਬਾਅਦ ਫਿਰ ਅਸੀਂ ਇਹ ਗੱਲ ਨਹੀਂ ਕੀਤੀ।
ਹੂੰ
ਪਰ ਫਿਰ ਵੀ ਤੁਸੀਂ ਹਮੇਸ਼ਾ ਹੀ if relationship ਇੰਪਰੂਵਸ, ਪਰ ਨਾਲ ਦੀ ਨਾਲ ਗੱਲ ਇਹ ਵੀ ਆ ਕਿ ਜੇ ਤੇ ਏਅਰ ਕੈਨੇਡਾ ਵੀ ਕਵੇ ਕਿ ਅਸੀਂ ਜਾਣਾ ਵਾ, they can always through the diplomacy, diplomat channel, airline can also request ਕਿ ਸਾਨੂੰ ਅਸੀਂ ਛੇ Airport ਤੇ ਨਹੀਂ ਜਾਣਾ ਚਾਹੁੰਦੇ, ਇਹਨਾਂ ਤੇ ਸਾਰਿਆਂ ਦੇ ਨਹੀਂ ਜਾ ਰਹੇ, ਸਿਰਫ ਮੁੰਬਈ ਤੇ ਦਿੱਲੀ ਜਾ ਰਹੇ ਨੇ, ਕਿ ਸਾਨੂੰ ਤੁਸੀਂ Amritsar ਦੇ ਦਿਓ।
ਹੂੰ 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 ਹਾਂਜੀ।
ਸੋ ਇਹਨਾਂ ਦੀ ਨੈਗੋਸ਼ੀਏਸ਼ਨਸ ਹੋ ਸਕਦੀਆਂ ਨੇ। ਪਰ ਇਹਨਾਂ ਨੇ ਨੈਗੋਸ਼ੀਏਸ਼ਨ ਇੰਨਾ ਜ਼ਰੂਰ ਕੀਤਾ ਪੰਨੂ ਸਾਹਿਬ ਕਿ ਇਹਨਾਂ ਨੇ ਹੁਣ Calgary ਟੂ ਲੰਡਨ ਫਲਾਈਟ ਚਲਾਈ ਹੈ। ਲੰਡਨ ਤੋਂ ਵੇਖੋ ਸਵਾਰੀਆਂ ਲੈ ਕੇ ਜਾਂਦੇ ਨੇ, ਉਹਨਾਂ ਦੀ ਵੱਖਰੀਆਂ ਉੱਥੋਂ ਬੋਰਡ ਕਰਦੇ ਨੇ। So these are all allo politics ਜਿਹੜੀਆਂ ਹੈਗੀਆਂ ਨੇ ਤੇ ਉਹਦੇ ਵਿੱਚ ਕਾਫੀ ਅਸੀਂ ਤੁਹਾਡੇ ਮੀਡੀਆ ਰਾਹੀਂ ਪੰਜਾਬੀਆਂ ਨੂੰ ਇਹ ਸਮਝਾ ਪਾਏ ਆ ਕਿ ਐਵੇਂ ਲੋਲੀਪੌਪ ਦੇ ਦਿੰਦਾ ਕੋਈ। Punjab ਸਰਕਾਰ ਵੀ ਕਹਿੰਦਾ ਜੀ ਕੈਨੇਡਾ ਨੂੰ ਫਲਾਈਟਾਂ ਸ਼ੁਰੂ ਹੋ ਜਾਣਗੀਆਂ, ਹਲਵਾਰਾ ਬਣ ਗਿਆ, ਇੱਦਾਂ ਬਣ ਗਿਆ।
ਹੂੰ
ਖੈਰ, ਉਹ ਵੱਖਰਾ ਮੁੱਦਾ ਵਾ।
ਹੂੰ
ਪਰ ਮੈਂ ਸਾਰੇ ਪੰਜਾਬੀਆਂ ਨੂੰ ਤੁਹਾਡੇ ਇੱਥੇ Calgary, ਮੈਨੂੰ ਪਤਾ ਇੱਥੇ ਮਾਲਵਾ ਬਹੁਤ ਹੈ, ਜੋ ਮੈਂ ਦੇਖਿਆ ਇੱਥੇ ਮਾਝੇ ਤੋਂ ਮੈਂ ਮੈਨੂੰ ਇੰਨੇ ਕੁ ਲੋਕ ਨੇ, ਪਰ ਮੈਂ ਸਾਰਿਆਂ ਨੂੰ ਦੱਸ ਦਵਾਂ ਕਿ ਪੰਜਾਬੀਓ, ਤੁਸੀਂ ਡਿਵਾਈਡ ਨਾ ਹੋਈਏ।
ਜੀ ਜੀ ਹਾਂਜੀ।
ਮੈਂ ਅਸੀਂ ਗੱਲ ਕਰਦੇ ਕਿਉਂਕਿ ਜਿਹੜਾ ਕੋਈ ਮੋਗੇ ਵਾਲੇ ਪਾਸੇ ਜਾਂ ਮਾਲਵੇ ਵਾਲੇ ਪਾਸੇ ਆਂਦਾ, ਉਹ ਕਹਿੰਦੇ ਚੰਡੀਗੜ੍ਹ ਫਲਾਈਟਾਂ ਸ਼ੁਰੂ ਕਰਵਾਓ ਜੀ।
ਹਾਂ ਹਾਂ
ਹੁਣ ਜੇ ਹੁਸ਼ਿਆਰਪੁਰ ਚੱਲ ਪਿਆ, ਉਹ ਕਹਿੰਦੇ ਹੁਸ਼ਿਆਰਪੁਰ ਤੋਂ ਇੰਟਰਨੈਸ਼ਨਲ ਚਾਲੂ ਕਰੋ ਜੀ।
ਹੂੰ
ਕਿਉਂ ਅਸੀਂ Punjabi ਕਿਉਂ ਨਹੀਂ ਕਹਿੰਦੇ ਕਿ ਸ੍ਰੀ Amritsar ਸਾਹਿਬ ਤੋਂ ਸ਼ੁਰੂ ਕਰੋ? ਤੇ ਮੈਂ ਦੱਸ ਦਵਾਂ, ਮੈਨੂੰ ਇਹ ਨਹੀਂ ਕਿ ਚੰਡੀਗੜ੍ਹ ਮਾੜਾ ਜਾਂ ਹੋਰ ਇਲਾਕੇ ਆ।
ਹਾਂ
ਪੰਜਾਬੀਆਂ ਨੂੰ ਗੱਲ ਸਮਝ ਆਉਣੀ ਚਾਹੀਦੀ ਕਿ ਜਿਹੜਾ ਇੱਕੋ ਇੱਕ Airport Punjab 'ਚ ਜਿਹੜਾ ਇਸ ਵੇਲੇ ਹੈ, ਜਿਹੜਾ ਕਿ ਕੈਪੇਬਲ ਹੈ ਧੁੰਦ ਵਿੱਚ ਵੀ, ਹੋਰ ਸਾਰੇ ਵਿੱਚ ਵੀ ਟੈਕਨੀਕਲੀ, ਉਹ ਸ੍ਰੀ Amritsar ਸਾਹਿਬ ਦਾ ਸ੍ਰੀ ਗੁਰੂ ਰਾਮਦਾਸ ਜੀ ਅੰਤਰਰਾਸ਼ਟਰੀ ਹਵਾਈ ਅੱਡਾ ਹੈ।
ਹੂੰ
ਬਾਕੀ ਐਵੇਂ ਡਿਮਾਂਡ ਕਰ ਕਰਕੇ ਮੰਤਰੀਆਂ ਨੂੰ ਕਹਿ ਕੇ ਕੋਈ ਫਾਇਦਾ ਨਹੀਂ ਹੈਗਾ। ਜਦੋਂ ਜਾਓ, Airline ਨੂੰ, ਏਅਰ ਕੈਨੇਡਾ ਨੂੰ ਵੀ ਲਿਖੋ, Air India ਨੂੰ ਸਭ ਤੋਂ ਪਹਿਲਾਂ ਲਿਖੋ ਕਿ ਤੁਸੀਂ Amritsar ਤੋਂ ਫਲਾਈਟ ਸ਼ੁਰੂ ਕਰੋ। ਜੇਕਰ ਉਹ ਟੋਰਾਂਟੋ ਵੀ ਸ਼ੁਰੂ ਕਰਦੇ ਨੇ, ਵੈਂਕੂਵਰ ਸ਼ੁਰੂ ਕਰਦੇ ਨੇ, ਵੈਂਕੂਵਰ ਤੋਂ Air India ਉਹਨਾਂ, ਏਅਰ ਕੈਨੇਡਾ ਉਹਨਾਂ ਦਾ ਕੋਡ ਸ਼ੇਅਰ ਪਾਰਟਨਰ ਹੈ।
ਹਾਂਜੀ ਹੈਗਾ ਜੀ।
ਸਾਡੀ ਕੋਸ਼ਿਸ਼ ਹੈ Calgary ਨੂੰ ਘੱਟੋ ਘੱਟ ਅਸੀਂ ਵਨ ਸਟਾਪ ਫਲਾਈਟ ਮਿਲ ਸਕੇ।
ਹੂੰ ਹੂੰ
ਜੇ ਅੰਮ੍ਰਿਤਸਰੋਂ ਵੈਂਕੂਵਰ ਵੀ ਸ਼ੁਰੂ ਹੁੰਦੀ ਹੈ ਤੇ ਵੈਂਕੂਵਰ ਤੋਂ ਫਿਰ ਤੁਸੀਂ Calgary ਜਾਂ ਕੈਨੇਡਾ ਤੇ ਆ ਸਕਦੇ ਹੋ।
ਯਾ ਯਾ
ਸੋ ਇਹ ਸਾਡਾ ਗੋਲ ਹੈ ਕਿ ਅਸੀਂ ਸੋਲਾਂ ਤੋਂ ਅਠਾਰਾਂ ਘੰਟੇ ਤੱਕ Calgary ਤੋਂ ਵੀ Amritsar ਪਹੁੰਚ ਸਕੀਏ।
ਹੂੰ ਵੇਖੋ ਭਾਈ, ਮਤਲਬ ਤੁਸੀਂ ਇੰਨਾ ਟਰੈਵਲ ਖੁਦ ਵੀ ਕਰਦੇ ਹੋ, ਜਦੋਂ ਤੁਸੀਂ ਆਉਂਦੇ ਹੋ ਨਾ, ਫੋਰ ਐਗਜ਼ਾਮਪਲ ਕਤਰ ਏਅਰਵੇਜ਼ ਦੀ ਵੀ ਆਪਾਂ ਗੱਲ ਕਰ ਰਹੀ ਹੈ, ਐਮੀਰੇਟਸ ਦੀ ਵੀ ਗੱਲ ਕਰਦੇ ਹਾਂ, ਉਹ ਜਦੋਂ ਅਮਰੀਕਾ ਜਾ ਕੇ ਉਤਰਦੀਆਂ ਨੇ, ਉਹ ਲੰਘਦੀਆਂ Calgary ਦੇ ਉੱਪਰ ਦੀ ਹੈ। ਠੀਕ ਹੈ ਜੀ। ਸਿਮਿਲਰਲੀ ਜਦੋਂ ਤੁਸੀਂ Amritsar ਜਾਂਦੇ ਹੋ, ਭਾਵੇਂ ਉਹ ਏਅਰ ਕੈਨੇਡਾ ਹੋਵੇ, ਭਾਵੇਂ ਕੋਈ ਫਲਾਈਟ ਹੋਵੇ, ਉਹ ਲੰਘਦੀ ਤੇ Amritsar ਦੇ ਉੱਤੋਂ ਦੀ ਆ।
ਬਿਲਕੁਲ ਸਹੀ। ਤੇ ਤੁਸੀਂ ਕਤਰ ਦੀ ਗੱਲ ਕੀਤੀ ਹੈ, ਕਤਰ ਏਅਰਵੇਜ਼ ਨੂੰ ਹੁਣ ਪਰਮਿਸ਼ਨ ਮਿਲੀ ਹੈ ਇਸ ਸਾਲ ਟੋਰਾਂਟੋ ਦੀ। ਉਹਨਾਂ ਦੀ ਸੱਤ ਫਲਾਈਟਾਂ ਆਉਂਦੀਆਂ ਸੀ ਮੌਂਟਰੀਅਲ ਕਈ ਸਾਲਾਂ ਤੋਂ।
ਜੀ ਜੀ ਜੀ
ਸੋ ਕੈਨੇਡਾ ਗਵਰਨਮੈਂਟ ਵੀ ਮਿਡਲ ਈਸਟਰਨ ਕੈਰੀਅਰ ਨੂੰ ਪਰਮਿਸ਼ਨ ਨਹੀਂ ਦਿੰਦੀ ਕੈਨੇਡਾ ਦੇ ਸਾਰੇ ਏਅਰਪੋਰਟਸ ਤੇ ਆਉਣ ਲਈ। ਹੁਣ ਲੋਕ ਪੁੱਛਦੇ ਨੇ, ਲੋਕੀ Punjabi ਸੋਚਦੇ ਨੇ ਜਿਹੜੀ ਮਰਜ਼ੀ Airline ਸ਼ੁਰੂ ਹੋ ਜਾਏ ਤੇ ਉਹ ਜਿੱਥੇ ਮਰਜ਼ੀ ਚਲੇ ਜਾਏ।
ਹੂੰ
ਨਹੀਂ, ਕਿਉਂ ਨਹੀਂ ਦਿੰਦੇ? ਕਿਉਂਕਿ ਜੇ ਐਮੀਰੇਟਸ ਵੈਂਕੂਵਰ ਆ ਗਈ ਤੇ ਏਅਰ ਕੈਨੇਡਾ ਤੇ ਲੋਕ ਲੋਕੀ ਜਾਣਗੇ ਵੈਂਕੂਵਰ ਤੋਂ, ਕਾਫੀ ਜਿਹੜੇ ਦੂਜੇ ਸਾਊਥ ਇੰਡੀਅਨ ਨੇ ਉਹ ਜਾਣਗੇ ਵੈਂਕੂਵਰ ਤੋਂ ਦੋਹਾ ਤੇ ਦੁਬਈ, ਦੁਬਈ ਤੋਂ ਚਲੇ ਜਾਣਗੇ India ਦੇ ਗਿਆਰਾਂ Airport ਤੇ।
ਹਾਂਜੀ ਹਾਂ ਬਿਲਕੁਲ ਠੀਕ।
ਸੋ ਇਸੇ ਤਰ੍ਹਾਂ ਹੁਣ ਉਹਨਾਂ ਨੇ ਕਤਰ ਏਅਰਵੇਜ਼ ਨੂੰ ਟੋਰਾਂਟੋ ਦੀਆਂ ਚਾਰ ਫਲਾਈਟਾਂ ਦਿੱਤੀਆਂ ਇਸ ਸਾਲ ਦੇ ਸ਼ੁਰੂ 'ਚ।
ਹਾਂ
ਹੁਣ ਉਹ ਸੱਤ ਫਲਾਈਟਾਂ ਹੋਣ ਜਾ ਰਹੀਆਂ ਨੇ ਅਕਤੂਬਰ 'ਚ। ਤੇ ਟੋਰਾਂਟੋ ਤੋਂ ਬਹੁਤ ਵੱਡੀ ਗਿਣਤੀ ਹੁਣ ਦੋਹਾ, ਦੋਹਾ ਤੋਂ Amritsar.
ਓਕੇ
ਆਬਵੀਅਸਲੀ ਟਿਕਟ ਮਹਿੰਗੀ ਹੋ ਜਾਂਦੀ ਕਿਉਂਕਿ ਫਲਾਈਟਾਂ ਲਿਮਿਟਡ ਨੇ Amritsar ਦੀਆਂ।
ਹਾਂਜੀ ਹਾਂਜੀ ਹੂੰ ਹੂੰ
ਤੇ ਕਤਰ ਏਅਰਵੇਜ਼ Amritsar ਵੀ ਸਿਰਫ ਬਾਰਾਂ ਸੌ ਪੰਜਾਹ ਸਵਾਰੀਆਂ ਇੱਕ ਪਾਸੇ ਦੀਆਂ ਹਫ਼ਤੇ 'ਚ ਲੈ ਕੇ ਜਾ ਸਕਦੀ ਹੈ,
ਇੱਕ ਪਾਸੇ ਦੀਆਂ ਬਾਰਾਂ ਸੌ ਪੰਜਾਹ,
ਹਫ਼ਤੇ 'ਚ ਬਸ। ਸੋ ਹਵਾਈ ਸਮਝੌਤੇ ਇੰਡੀਅਨ ਗਵਰਨਮੈਂਟ ਨੇ ਵੀ ਕਤਰ ਏਅਰਵੇਜ਼ ਨੂੰ ਰਿਸਟ੍ਰਿਕਟ ਕੀਤਾ ਵਾ ਕਿ ਤੁਸੀਂ ਸਾਢੇ ਬਾਰਾਂ ਸੌ ਤੋਂ ਵੱਧ ਸਵਾਰੀਆਂ Amritsar ਨਹੀਂ ਲੈ ਕੇ ਆ ਸਕਦੇ ਤੇ ਕੋਈ ਵੀ ਹੋਰ ਮਿਡਲ ਈਸਟਰਨ ਕੈਰੀਅਰ Amritsar ਨਹੀਂ ਜਾ ਸਕਦਾ।
ਤਾਂ ਹੀ ਉਹ ਜਹਾਜ਼ ਛੋਟੇ ਆ ਜਿਹੜੇ ਦੋਹਾ ਤੋਂ Amritsar ਚੱਲਦੇ।
ਤਾਂ ਹੀ ਉਹ ਜਹਾਜ਼ ਛੋਟੇ ਨੇ, ਕਿਉਂਕਿ ਜਾਂ ਤੇ ਉਹ ਵੱਡੇ ਜਹਾਜ਼ ਲੈ ਕੇ ਤਿੰਨ ਦਿਨ ਲੈਣ ਤੇ ਜਾਂ ਉਹ ਸੱਤ ਦਿਨ ਲੈ ਕੇ ਆਉਣ।
ਹਾਂਜੀ ਹੂੰ
ਇੱਕ ਗੱਲ ਜਿਹੜੇ Calgary ਦੇ Punjabi ਜ਼ਰੂਰ ਕਰ ਸਕਦੇ ਨੇ, ਜੇਕਰ ਇਹ ਕਤਰ ਏਅਰਵੇਜ਼ ਨੂੰ, ਕਤਰ ਏਅਰਵੇਜ਼ ਇੱਥੇ ਆਉਣਾ ਚਾਹੇ, ਮੇਰੀ ਗੱਲ ਨਹੀਂ ਹੋਈ, ਕਤਰ ਏਅਰਵੇਜ਼ ਟੋਰਾਂਟੋ ਜਾਣਾ ਚਾਹੁੰਦੀ ਸੀ, Calgary ਦੇ ਐਮਪੀ ਕਤਰ ਏਅਰਵੇਜ਼ ਨੂੰ, ਜਿੱਥੇ ਕਾਫੀ ਮੁਸਲਿਮ ਪਾਪੂਲੇਸ਼ਨ ਵੀ ਹੋਏਗੀ, ਕਿਉਂਕਿ ਉਹਨਾਂ ਨੇ ਦੋਹਾ ਤਾਂ ਨਹੀਂ ਜਾ ਸਕਦੇ ਨੇ, ਪਾਕਿਸਤਾਨ ਵੀ, ਜੇਕਰ ਕਤਰ ਏਅਰਵੇਜ਼ ਨੂੰ Calgary ਦੀ ਪਰਮਿਸ਼ਨ ਦੇ ਦੇਣ ਤੇ ਕਤਰ ਤੋਂ ਤੁਸੀਂ Calgary ਤੋਂ ਦੋਹਾ ਤੇ ਦੋਹਾ ਤੋਂ ਤੁਸੀਂ Amritsar ਪਹੁੰਚ ਸਕਦੇ ਹੋ।
ਹਾਂਜੀ। ਹੂੰ ਜੀ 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 ਹੂੰ
ਅਸੀਂ ਇਹ ਗੱਲ ਹੁਣ ਵੈਂਕੂਵਰ ਤੋਂ ਪੁਸ਼ ਕਰ ਰਹੇ ਹਾਂ ਕਿ ਕਤਰ ਏਅਰਵੇਜ਼ ਉੱਥੇ ਸ਼ੁਰੂ ਕਰ ਦੇ।
ਹੂੰ ਹਾਂਜੀ ਹਾਂ
ਇੰਡੀਅਨ ਗਵਰਨਮੈਂਟ ਜਿਹੜੀ ਆ, ਉਹ ਕਹਿੰਦੀ ਆ ਕਿ ਇਹ ਸਾਡਾ ਬਿਜ਼ਨਸ ਸਾਰਾ ਖਿੱਚ ਕੇ ਲੈ ਗਏ ਨੇ ਕਤਰ ਏਅਰਵੇਜ਼, ਐਮੀਰੇਟਸ।
ਹੂੰ
ਉਹ ਹੁਣ ਕਹਿੰਦੇ ਅਸੀਂ ਕੋਈ Airport ਨਵਾਂ ਨਹੀਂ ਦੇਣਾ। ਸਿਰਫ Amritsar ਦੀ ਗੱਲ ਨਹੀਂ ਹੈਗੀ, ਅਸੀਂ ਹਮੇਸ਼ਾ ਸੈਂਟਰਲ ਗਵਰਨਮੈਂਟ ਨੂੰ ਬਲੇਮ ਕਰਦੇ ਹਾਂ, ਪਰ ਮੋਦੀ ਗਵਰਨਮੈਂਟ ਨੇ ਪਿਛਲੇ ਬਾਰਾਂ ਸਾਲਾਂ 'ਚ ਕੋਈ ਵੀ ਨਵਾਂ Airport ਕਿਸੇ ਵੀ ਵਿਦੇਸ਼ੀ Airline ਨੂੰ ਨਹੀਂ ਦਿੱਤਾ, ਐਕਸੈਪਟ ਜਿਹੜੇ ਛੇ ਮੇਨ Airport ਆਪਾਂ ਗੱਲ ਕਰਦੇ ਹਾਂ।
ਹਾਂਜੀ ਉਹ ਕਰ ਰਹੇ ਹਾਂ।
ਸੋ ਇਹ ਕਾਫੀ ਪੰਜਾਬੀਆਂ ਨੂੰ ਅਸੀਂ ਸਮਝਾਉਣ ਦੀ ਕੋਸ਼ਿਸ਼ ਕੀਤੀ, ਸਾਨੂੰ ਵੀ ਸਮਝ ਨਹੀਂ ਸੀ। ਮੇਰੇ ਫਾਦਰ ਸਾਹਿਬ ਨੇ ਜਦੋਂ Amritsar ਵਿਕਾਸ ਮੰਚ ਬਣਾਇਆ, ਇਹ ਟਰਮੀਨਲ ਬਣਿਆ ਸਾਰਾ, ਚਿੱਠੀਆਂ ਲਿਖਦੇ ਸੀ, ਪਰ ਮੈਂ ਜਦੋਂ ਆਪ Fly Amritsar Initiative ਅਸੀਂ ਕੇਸ ਤਿਆਰ ਕੀਤਾ, ਹਾਈ ਕੋਰਟ 'ਚ ਵੀ ਗਏ, ਤੇ ਉਹਦੇ ਕਰਕੇ Air India ਨੂੰ ਉਹਨਾਂ ਨੇ ਫਟਕਾਰ ਪਾਈ ਕਿ ਤੁਸੀਂ ਟੈਕਸ ਪੇਅਰ ਮਨੀ ਤੇ ਚੱਲਦੇ ਜੇ।
ਹਾਂਜੀ ਹੂੰ ਹੂੰ ਜੀ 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 ਜੀ
ਪਹਿਲਾਂ ਉਹ ਸਰਕਾਰੀ ਸੀ। ਉਹਦੇ ਪ੍ਰੈਸ਼ਰ ਕਰਕੇ ਅਸੀਂ ਫਿਰ ਲੰਡਨ ਫਲਾਈਟ ਸ਼ੁਰੂ ਹੋਈ।
ਹੂੰ
ਹੁਣ Air India ਵੀ ਬਹੁਤ ਬਹੁਤ ਸਟ੍ਰੈਟੇਜਿਕਲੀ ਕੰਮ ਕਰ ਰਹੇ ਨੇ। ਉਹ ਹੀਥਰੋ ਫਲਾਈਟ ਨਹੀਂ ਚਾਲੂ ਕਰਦੇ ਅੰਮ੍ਰਿਤਸਰੋਂ, ਗੈਟਵਿਕ ਚੱਲ ਰਹੀ ਹੈ, ਬਰਮਿੰਘਮ ਚੱਲ ਰਹੀ ਹੈ।
ਹਾਂਜੀ Amritsar ਹੀਥਰੋ ਨਹੀਂ ਕਰਦੇ। ਯੈਸ ਹਾਂਜੀ
ਉਹਨਾਂ ਨੂੰ ਪਤਾ ਜੇ ਹੀਥਰੋ ਗਈ ਤੇ ਹੀਥਰੋ ਤੋਂ ਫਿਰ ਏਅਰ ਕੈਨੇਡਾ ਨਾਲ ਕੋਡ ਸ਼ੇਅਰ ਕਰਕੇ ਕਾਫੀ ਲੋਕ ਉਹਨਾਂ ਦੇ ਟੋਰਾਂਟੋ ਜਾਣੇ ਸ਼ੁਰੂ ਹੋ ਜਾਣਗੇ।
ਕਨੈਕਸ਼ਨ। ਯੈਸ
ਤੇ ਉਹ ਇਹ ਸਾਰਾ ਚੱਕਰ ਅਸੀਂ ਪਰ Air India ਨਾਲ ਵੀ ਪੁਸ਼ ਕਰ ਰਹੇ ਹਾਂ ਕਿ ਤੁਸੀਂ ਪੰਜਾਬੀਆਂ ਨੂੰ ਇੰਨਾ ਖੱਜਲ ਖੁਆਰ ਨਾ ਕਰੋ, ਤੁਹਾਨੂੰ ਬਿਜ਼ਨਸ ਦੇਣਗੇ।
ਹੂੰ
ਪਰ ਉਹ ਸਾਨੂੰ ਇਹ ਕਹਿੰਦੇ ਆ ਕਿ ਕੀ ਗਰੰਟੀ ਹੈ ਕਿ ਜਿਹੜੇ ਟੋਰਾਂਟੋ ਤੋਂ ਦਿੱਲੀ ਆ ਰਹੇ ਨੇ ਉਹ Amritsar ਆਣਗੇ,
ਓਕੇ
ਜਿਹੜੇ ਵੈਂਕੂਵਰ ਤੋਂ ਦਿੱਲੀ ਆ ਰਹੇ ਨੇ ਉਹ Amritsar ਆਣਗੇ?
ਹੂੰ
ਤੇ second, obviously business class traffic, ਅਸੀਂ ਉਹਨਾਂ ਨੂੰ ਸਮਝਾਇਆ, ਦੱਸਿਆ ਕਿ ਤੁਸੀਂ ਸ਼ੁਰੂ ਕਰੋ ਤਿੰਨ ਦਿਨ ਜਾਂ ਚਾਰ ਦਿਨ।
ਹੂੰ ਯਾ
ਅਨਫੋਰਚੂਨੇਟਲੀ ਪਿਛਲੇ ਸਾਲ ਡੇਢ ਸਾਲ ਤੋਂ ਜਿਹੜੇ ਰਿਲੇਸ਼ਨਸ਼ਿਪ ਖਰਾਬ ਹੋਏ ਨੇ, ਪਲੱਸ Air India ਦਾ ਹਾਲ ਮਾੜਾ ਹੈ।
ਹਾਂਜੀ ਹਾਂ
ਪਰ ਅਸੀਂ ਹੁਣ ਜ਼ਰੂਰ ਸੋਚ ਰਹੇ ਹਾਂ ਕਿ ਵੈਂਕੂਵਰ ਦਿੱਲੀ, ਵੈਂਕੂਵਰ ਟੋਰਾਂਟੋ ਤੇ ਚਲਾ ਰਹੇ ਨੇ, maybe we can push them for Amritsar Calgary.
ਹੂੰ ਹੂੰ Because ਭਾਜੀ, ਤੁਸੀਂ ਤਾਂ ਹੁਣ ਇੱਥੇ ਆ ਕੇ ਦੇਖ ਲਿਆ ਨਾ ਖੁਦ ਅੱਜ ਵੀ ਇੱਥੇ, ਔਰ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਅ, ਜਿਹੜੀ ਸਾਡੀ ਇੱਥੇ Calgary ਦੀ Punjabi ਪਾਪੂਲੇਸ਼ਨ ਹੈ ਨਾ, that is almost almost ਜੇ ਕਹਿ ਲਈਏ ਨਾ ਵੀ ਦੋ ਲੱਖ ਹਜ਼ਾਰ ਸਟਰੋਂਗ ਇੱਥੇ। ਸੋ ਜੇ ਦੋ ਲੱਖ Punjabi ਇੱਥੇ ਬੈਠਾ ਹੈ Calgary ਦੇ ਵਿੱਚ, ਔਰ ਨਿਰਾ ਪੂਰਾ Calgary ਨਹੀਂ, Lethbridge, Red Deer, Medicine Hat, for that matter even Edmonton, ਇੰਨਾ Punjabi ਇੱਥੇ ਬੈਠਾ ਹੈ।
ਹਾਂਜੀ, ਜਸਰਾਜ ਹੱਲਨ ਜੀ ਨੇ, ਕੰਜ਼ਰਵੇਟਿਵ ਐਮਪੀ ਬ੍ਰੈਡ ਵਿਜ਼ ਨੇ ਪਟੀਸ਼ਨ ਜਿਹੜੀ ਅਸੀਂ ਸਾਡੇ ਮੋਹਿਤ ਅੰਜੂ ਨੇ ਪਾਈ ਸੀ, ਕਾਫੀ ਪਾਰਲੀਮੈਂਟ 'ਚ ਮੁੱਦਾ ਉੱਠਿਆ, Air India ਤੱਕ ਵੀ ਗੱਲ ਪਹੁੰਚੀ।
ਹਾਂ ਹਾਂਜੀ ਹਾਂ ਜੀ ਹਾਂ ਹਾਂ
ਮੈਂ ਪੂਰਾ ਡਿਟੇਲ ਨਹੀਂ ਦੱਸ ਸਕਦਾ ਕਿਉਂਕਿ ਸਾਡੀ ਗੱਲਬਾਤ ਹੋਈ ਉਹਨਾਂ ਦਾ ਡੇਢ ਸਾਲ ਪਹਿਲਾਂ, but as I said, relationship ਥੋੜੇ ਖਰਾਬ ਹੋਣ ਕਰਕੇ ਥੋੜਾ ਪੁਸ਼ ਬੈਕ ਹੋਇਆ ਹੈ।
ਹਾਂ ਹੂੰ
ਬਟ ਮੈਂ ਇਹੋ ਰਿਕੁਐਸਟ ਕਰਾਂਗਾ ਤੁਹਾਡੇ ਮਾਧਿਅਮ ਰਾਹੀਂ ਵੀ ਕਿ ਇੱਥੇ ਉਹ ਮੈਂਬਰ ਪਾਰਲੀਮੈਂਟ ਨੇ, ਹੋਰ ਵੀ ਤੁਸੀਂ ਅਮਨਦੀਪ ਗਿੱਲ ਸਾਹਿਬ ਕਹਿ ਰਹੇ ਸੀਗੇ, ਅਮਨਪ੍ਰੀਤ ਸਿੰਘ, if they can jointly write a letter again to Air India Because Air Canada ਤੇ ਜਾ ਨਹੀਂ ਸਕਦੀ Amritsar.
ਅਮਨਪ੍ਰੀਤ ਗਿੱਲ ਹੈ। ਹੂੰ ਹੂੰ ਹਾਂਜੀ।
Either they push them to change the bilateral, ਹਵਾਈ ਸਮਝੌਤੇ ਚੇਂਜ ਕਰਨ, ਤੇ ਜਾਂ ਫਿਰ Air India ਨੂੰ ਪੁਸ਼ ਕਰਨ, ਘੱਟੋ ਘੱਟ Calgary ਤੋਂ ਦਿੱਲੀ ਵੀ ਸ਼ੁਰੂ ਹੋ ਜਾਏ।
ਹੂੰ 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 ਹੂੰ
ਆਈ ਮੀਨ, ਤੇ ਅਸੀਂ ਦੋ ਘੰਟੇ ਬਾਅਦ ਕੋਸ਼ਿਸ਼ ਕਰ ਸਕਦੇ ਹਾਂ। ਪਰ ਉਹਦੇ ਵਿੱਚ ਵੀ ਗਿੱਲ ਪੰਨੂ ਸਾਹਿਬ, ਪ੍ਰੋਬਲਮ ਇਹ ਆਉਂਦੀ ਆ ਕਿ Punjabi ਜਿਹੜੇ ਨੇ ਨਾ, ਮਾਝੇ ਵਾਲਾ ਏਰੀਆ ਤੇ ਕਵਰ ਹੋ ਜਾਂਦਾ।
ਯਾ ਹੂੰ
ਸਾਨੂੰ ਪ੍ਰੋਬਲਮ ਆ ਰਹੀ ਹੈ ਕਿ ਜਿਹੜਾ ਮਾਲ, ਉਹ ਕਹਿੰਦੇ ਜੀ ਸਾਨੂੰ ਦਿੱਲੀਓਂ ਵੀ ਓਨਾ ਹੀ ਪੈਂਦਾ, ਤੇ ਉਹ ਉਹਦੇ ਕਰਕੇ ਸਾਡੇ ਅੰਕੜੇ ਬਹੁਤ ਖਰਾਬ ਹੁੰਦੇ ਨੇ।
ਹਾਂ
ਮੈਂ ਉਹਦਾ ਕਾਰਨ ਇਹ ਦੱਸ ਰਿਹਾ ਕਿ ਅੰਮ੍ਰਿਤਸਰੋਂ ਨਿਓਸ Airline ਸ਼ੁਰੂ ਹੋਈ ਹੈ ਮਿਲਾਨ, ਮਿਲਾਨ ਤੋਂ ਹਫਤੇ ਚੋਂ ਇੱਕ ਦਿਨ ਟੋਰਾਂਟੋ ਦਾ ਕਨੈਕਸ਼ਨ ਦਿੰਦੇ ਹਨ।
ਹੂੰ ਹੂੰ ਹੂੰ
ਉਹਨਾਂ ਨੇ ਟਿਕਟ ਥੋੜੀ ਜੀ ਐਟ ਪਾਰ ਦਿੱਲੀ ਨਾਲ ਜਾਂ ਥੋੜੀ ਜਿਹੀ ਮਹਿੰਗੀ ਵੀ ਜਾਂ ਕਦੀ ਰੱਖੋ, ਕਿਉਂਕਿ ਛੋਟੀ Airline ਆ।
ਜੀ ਜੀ ਜੀ
ਅਨਫੋਰਚੂਨੇਟਲੀ ਉਹਨਾਂ ਨੇ ਦਸੰਬਰ ਜਨਵਰੀ ਚ ਦੋ ਫਲਾਈਟਾਂ ਕੀਤੀਆਂ ਸੀ।
ਹੂੰ
ਇੱਕ ਪਾਸਿਓਂ ਭਰਦੀਆਂ ਸੀ ਜਾਣ ਲਈ, ਕਿਉਂਕਿ ਕਾਫੀ ਉਧਰ ਜਾ ਰਹੇ ਨੇ, ਉਧਰ ਉਹਨਾਂ ਦਾ ਜਹਾਜ਼ ਅੱਧਾ ਖਾਲੀ ਆਉਂਦਾ ਸੀ।
ਯਾ ਹੂੰ
ਤੇ ਉਹ ਕਹਿੰਦੇ ਨੇ ਕਿ ਸਾਨੂੰ ਵੀਹ ਹਜ਼ਾਰ ਡਾਲਰ ਇੱਕ ਘੰਟੇ ਦਾ ਖਰਚਾ ਵਾ। ਸਾਰੇ Punjabi, ਮੈਂ ਅੱਜ ਤੁਹਾਡੇ ਮਾਧਿਅਮ ਨਾਲ ਦੱਸ ਰਿਹਾ Calgary, ਜੋ ਮੈਨੂੰ ਸਮਝ ਆਈ ਹੈ, ਸਾਨੂੰ ਦੱਸਿਆ ਗਿਆ ਕਿ ਵੀਹ ਹਜ਼ਾਰ ਡਾਲਰ ਵਾਈਡ ਬਾਡੀ ਦਾ ਇੱਕ ਘੰਟੇ ਦਾ ਖਰਚਾ ਵਾ, ਤੇਲ ਤੇ ਹੋਰ।
ਹੂੰ ਹੂੰ ਹੂੰ
ਤੁਸੀਂ ਹਿਸਾਬ ਲਾ ਲਓ, ਪੰਦਰਾਂ ਘੰਟੇ ਦੀ ਫਲਾਈਟ ਚਾਲੂ ਕਰਨੀ ਹੋਵੇ ਤੇ ਤਿੰਨ ਲੱਖ ਡਾਲਰ ਇੱਕ ਪਾਸੇ ਦਾ।
ਹਾਂਜੀ ਇੱਕ ਪਾਸੇ
ਸੀਟਾਂ ਤਿੰਨ ਸੌ ਨੇ, ਇਹਦਾ ਮਤਲਬ ਇੱਕ ਪਾਸੇ ਦੀ ਹਜ਼ਾਰ ਡਾਲਰ ਦੀ ਸੀਟ ਵੇਚਣ ਹੋ, ਫਿਰ ਤਿੰਨ ਲੱਖ ਹੁੰਦਾ।
ਹੂੰ ਹਾਂ, ਐਟ ਪਾਰ ਆਉਂਦੇ ਨੇ।
ਤੇ ਜੇ ਡੇਢ ਸੌ ਸੀਟਾਂ ਖਾਲੀ ਰਹਿਣ, ਡੇਢ ਲੱਖ ਡਾਲਰ ਦਾ ਘਾਟਾ ਪੈ ਜਾਂਦਾ।
ਯੈਸ।
ਮੈਂ ਪੰਜਾਬੀਆਂ ਨੂੰ ਫਿਰ ਦੱਸ ਦਵਾਂ ਕਿ ਜੇਕਰ ਅਸੀਂ ਸਸਤੀਆਂ ਟਿਕਟਾਂ, ਕਿਉਂਕਿ ਦਿੱਲੀਓਂ ਚੁਆਇਸ ਬੜੀ ਹੈ, people can go to Emirates, ਜਦੋਂ ਉਹ ਟਿਕਟ ਅੱਧੀ ਫਲਾਈਟ ਭਰਦੀ ਹੈ, ਜਦੋਂ ਰੇਟ ਤਾਂ ਚੱਕਦੇ ਨੇ ਤੇ Punjabi ਕਹਿੰਦੇ ਮੈਨੂੰ ਤਾਂ ਮਿਲਦੀ ਹੈ ਟਿਕਟ।
ਹੂੰ ਹੂੰ
ਮੈਂ ਹੈਰਾਨ ਆ ਪੰਨੂ ਸਾਹਿਬ, ਮੈਂ ਦੇਖਿਆ ਇੱਥੇ ਇੰਨੇ ਰੈਸਟੋਰੈਂਟ ਨੇ, ਮੈਂ ਗੰਡੋਲੇ ਤੇ ਚਾਰ ਸੌ ਡਾਲਰ ਖਰਚ ਕੇ ਆਇਆ।
<laughs> ਹਾਂਜੀ।
ਮੈਂ ਕੱਲ ਚਾਰ ਸੌ ਡਾਲਰ ਗੰਡੋਲੇ ਤੇ, ਮੇਰੇ ਚਾਰ ਪਰਿਵਾਰ ਨੇ, ਚਾਰ ਸੌ ਡਾਲਰ ਐਂ ਗਿਆ।
ਯਾ ਬੈਂਫ। ਹਾਂਜੀ। ਹਾਂ।
ਤੇ ਮੈਨੂੰ ਹੈਰਾਨੀ, ਸਾਡਾ ਜਿਹੜਾ ਮਾਈਂਡਸੈਟ ਬਣਿਆ ਨਾ Airline ਟਿਕਟਸ ਦਾ, ਉਹ ਮਾਈਂਡਸੈਟ ਹਾਲੇ ਵੀ ਪੰਦਰਾਂ ਸਾਲ ਪੁਰਾਣਾ ਵਾ, ਯਾਰ ਮੈਂ ਤੇ ਅੱਠ ਸੌ ਖਰੀਦ ਲਈ, ਮੈਂ ਤੇ ਸੱਤ ਸੌ ਡਾਲਰ ਦੀ ਖਰੀਦ ਲਈ।
ਹੂੰ ਹਾਂ ਯਾ
ਬਟ ਜੇ Amritsar ਛੋਟੀ Airline ਨੇ ਚਲਾਉਣਾ ਨਾ, ਉਹ ਉਹ ਸਸਟੇਨ ਨਹੀਂ ਕਰ ਪਾਣਗੇ।
ਹੂੰ
ਜੇਕਰ ਮੈਂ ਕੋਈ ਟਰੈਵਲ ਏਜੰਟ ਨਹੀਂ, ਮੈਂ ਕੋਈ Airline ਨਹੀਂ, ਪਰ ਸਾਨੂੰ ਵੀ ਥੋੜਾ ਥੋੜਾ ਸਮਝ ਆਇਆ ਕਿ ਉਹਦੇ ਵਿੱਚ ਉਹਨਾਂ ਕੋਲ ਪ੍ਰੋਫਿਟ ਹੈ ਹੀ ਨਹੀਂ।
ਹੂੰ
ਮੇਰੀ ਨਿਊਜ਼ ਵਾਲਿਆਂ ਨਾਲ ਗੱਲ ਹੋਈ ਹੈ, ਉਹ ਕਹਿੰਦੇ ਆ ਕਿ ਅਸੀਂ ਮਿਲਾਨ ਤੋਂ ਵੈਂਕੂਵਰ ਚਲਾਉਣ ਨੂੰ ਤਿਆਰ ਹਾਂ, ਦੋ ਘੰਟੇ ਵੱਧ ਲੱਗਦੇ ਨੇ, ਪਰ ਸਾਨੂੰ ਕਿਰਾਇਆ ਨਾ ਰੱਖਣਾ ਪਊਗਾ।
ਹੂੰ ਹੂੰ ਜੀ
ਤੁਸੀਂ ਦੱਸੋ, ਸਾਨੂੰ ਉੱਥੇ ਪ੍ਰੋਫਿਟ ਨਹੀਂ ਹੋਣਾ। ਸੋ Air India ਇੱਕ ਵੱਡੀ ਮੱਛੀ ਹੈ, they are a big big carrier.
ਬਿਲਕੁਲ ਠੀਕ। ਹੂੰ
ਉਹਨਾਂ ਨੇ ਕੀ ਕੀਤਾ, ਜਿੱਦਣ ਉਹਨਾਂ ਨੇ ਟੋਰਾਂਟੋ ਦੀਆਂ ਫਲਾਈਟਾਂ ਦੋ ਕਰਤੀਆਂ ਨਾ, ਉਹਨਾਂ ਨੇ ਆਪਣੀਆਂ ਦਿੱਲੀ ਤੋਂ ਫਲਾਈਟਾਂ ਸੱਤ ਕਰਕੇ ਚੌਦਾਂ ਕਰਤੀਆਂ।
ਹੂੰ ਹੂੰ ਹੂੰ
ਉਹ ਕਹਿੰਦੇ ਅਸੀਂ ਕਿਸੇ ਹੋਰ ਨੂੰ ਵਸਣ ਨਹੀਂ ਦੇਣਾ, ਸਾਡੇ ਕੋਲ ਪੈਸਾ ਵਾਧੂ ਆ।
ਹਾਂ, ਬਿਲਕੁਲ ਠੀਕ ਹੈ।
So this is the issue we face.
ਹਾਂ
ਪਰ ਅਸੀਂ ਹਰ ਗੱਲ ਤੇ ਸੈਂਟਰਲ ਗਵਰਨਮੈਂਟ ਨੂੰ ਬਲੇਮ ਕਰਦੇ ਹਾਂ, ਪਰ ਮੈਂ ਅੱਜ ਤੁਹਾਡੇ ਮਾਧਿਅਮ ਰਾਹੀਂ Punjab ਸਰਕਾਰ ਦਾ ਵੀ ਥੋੜਾ ਕਹਾਂਗਾ ਕਿ ਉਹ ਵੀ ਨਾਲ ਦੇ ਨਾਲ ਦੋਸ਼ੀ ਨੇ।
ਹੂੰ
ਤੁਸੀਂ ਮੈਨੂੰ ਮਿਲ ਸੱਦਿਆ ਇੱਥੇ, ਮੈਂ ਤੁਹਾਡੇ ਨਾਲ ਗੱਲਬਾਤ ਕਰ ਰਿਹਾ।
ਹੂੰ
Punjab ਸਰਕਾਰ ਨੇ ਕਦੀ ਹਾਲੇ ਤੱਕ, ਪੰਨੂ ਸਾਹਿਬ, ਕੋਈ ਲੈਟਰ ਲਿਖੀ ਆ? ਤੁਸੀਂ ਦੇਖਿਆ ਕਦੀ ਕਿਸੇ Airline ਨੂੰ?
ਨਹੀਂ, ਕਦੀ ਨਹੀਂ ਆਇਆ ਜੀ, ਨਹੀਂ ਕਦੀ ਨਹੀਂ।
ਸੋ ਜਿਹੜਾ ਕੰਮ ਅਸੀਂ ਕਰ ਰਹੇ ਹਾਂ, ਮੈਂ ਅਮਰੀਕਾ ਬੈਠ ਕੇ ਲੱਗਾ ਹਾਂ, ਮੇਰੇ ਨਾਲ ਹੋਰ ਇੱਥੇ ਲੱਗੇ ਨੇ, ਤੁਸੀਂ ਕੋਸ਼ਿਸ਼ ਕਰ ਰਹੇ ਜੇ, you are the everybody, like ਤੁਸੀਂ ਇੰਨਾ ਕਰਕੇ ਮੇਰੇ ਨਾਲ ਤੁਸੀਂ ਗੱਲਬਾਤ ਕਰ ਰਹੇ ਜੇ।
ਹੂੰ ਆਹ। ਮੈਨੂੰ ਗੁਰਜੀਤ ਹੁਣਾਂ ਨੇ ਵੀ ਇਹੋ ਗੱਲ ਕਹੀ, ਆਏ ਸੀ ਇੱਥੇ ਔਜਲਾ ਸਾਹਿਬ, ਉਹਨਾਂ ਵੀ ਇਹੀ ਗੱਲ ਦੱਸੀ ਵੀ ਕਹਿੰਦੇ ਵੀ ਮਤਲਬ ਅਸੀਂ ਕੀ ਕਰੀਏ, ਜਿਹੜੀ ਲੋਕਲ ਗਵਰਨਮੈਂਟ ਆ ਉੱਥੇ Punjab ਦੀ, ਉਹ ਉਹਦਾ ਕੁਛ ਨਹੀਂ।
ਹਾਂ ਹਾਂ, Punjab ਉਹਨਾਂ ਦੀ ਆਪਣੀ ਸਰਕਾਰ ਸੀ।
ਹਾਂਜੀ
ਉਹ ਰਾਜਾ ਵੜਿੰਗ ਜਦੋਂ ਬੱਸ ਦਾ ਮੰਤਰੀ ਬਣਿਆ, ਉਹ ਕਹਿੰਦਾ ਜੀ ਮੈਨੂੰ ਦਿੱਲੀ ਜਾਣ ਨਹੀਂ ਦਿੰਦੇ, ਤੇ ਅਸੀਂ ਕਿਹਾ Amritsar ਲਾ ਦਿਓ, ਕੋਈ ਜਵਾਬ ਨਹੀਂ।
ਹਾਂ ਹੂੰ
ਹੁਣ ਸਾਡੇ Punjab ਦੇ ਭੁੱਲਰ ਪੱਟੀ ਦੇ ਮਾਮਲੇ, ਉਹਨਾਂ ਨੇ ਉਹਨਾਂ ਨੇ ਵਿਧਾਨ ਸਭਾ 'ਚ ਕਹਿ ਤਾ ਜੀ Amritsar ਫਲਾਈਟਾਂ ਨਹੀਂ ਹੈਗੀਆਂ।
ਹਾਂਜੀ ਹਾਂ ਹੂੰ
ਮੈਂ ਦੱਸ ਦਵਾਂ ਕਿ Amritsar ਇਸ ਸਮੇਂ ਦਸ ਇੰਟਰਨੈਸ਼ਨਲ ਡੈਸਟੀਨੇਸ਼ਨਸ ਨਾਲ ਜੁੜਿਆ।
ਹੂੰ
ਦੋਹਾ, ਦੁਬਈ, ਸ਼ਾਰਜਾ। ਦੁਬਈ ਦੀਆਂ ਰੋਜ਼ ਦੀਆਂ ਦੋ ਫਲਾਈਟਾਂ, ਸ਼ਾਰਜਾ ਦੀਆਂ ਰੋਜ਼ ਦੀਆਂ ਦੋ ਫਲਾਈਟਾਂ, ਤੇ ਨਾਲ ਹੀ ਮਿਲਾਨ, ਰੋਮ, ਬਰਮਿੰਘਮ, ਲੰਡਨ, ਕੁਆਲਾਲੰਪੁਰ ਦੀਆਂ ਤਿੰਨ ਏਅਰਲਾਈਨਾਂ ਮਲੇਸ਼ੀਆ ਦੀਆਂ Amritsar ਜਾ ਰਹੀਆਂ।
ਜੀ ਹੂੰ
ਸੋਲਾਂ ਘੰਟੇ 'ਚ, ਤੇਰਾਂ ਘੰਟੇ 'ਚ ਤੁਸੀਂ ਪਰਥ ਪਹੁੰਚ ਜਾਂਦੇ ਜੇ Amritsar ਵਾਇਆ ਕੁਆਲਾਲੰਪੁਰ।
ਦੇਖ ਲਓ।
ਸਾਨੂੰ ਮਾਰ ਪੈ ਰਹੀ ਹੈ ਸਿਰਫ ਇਸ ਵੇਲੇ ਕੈਨੇਡਾ ਤੇ ਕਤਰ ਏਅਰਵੇਜ਼ ਅਮਰੀਕਾ ਦੇ ਕਨੈਕਟੀਵਿਟੀ ਹੈ।
ਹੂੰ ਹੂੰ
ਸੋ ਇਹ ਇਹ ਚੀਜ਼ਾਂ ਜਿਹੜੀਆਂ ਨੇ ਸਾਨੂੰ, ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਬੱਸ ਸੇਵਾ, ਤੁਹਾਡੇ ਨਾਲ ਗੱਲ ਕਰ ਰਹੇ ਸੀ ਕਿ Amritsar ਇੱਕੋ ਇੱਕ ਇੰਟਰਨੈਸ਼ਨਲ Airport ਆ India ਦਾ ਜਿੱਥੇ ਸਟੇਟ ਗਵਰਨਮੈਂਟ ਨੇ ਬੱਸ ਸਰਵਿਸ ਨਹੀਂ ਲਾਈ।
ਹੂੰ ਜਿੱਥੋਂ ਬੱਸ ਨਹੀਂ ਜਾ।
ਹੁਣ ਦੱਸੋ, ਇਹ ਸਟੇਟ ਗਵਰਨਮੈਂਟ ਨੇ ਕਰਨੀ ਹੈ ਤੇ ਇਹ ਕਹਿੰਦੇ ਜੋ ਸੈਂਟਰਲ ਗਵਰਨਮੈਂਟ ਨਹੀਂ ਕਰਦੀ।
ਹੂੰ
ਸੋ ਕਸੂਰ ਅਸੀਂ ਕਿਸੇ ਹੋਰ ਤੇ ਭੰਡਣ ਦੀ ਬਜਾਏ ਥੋੜਾ ਜਿਹਾ ਸਾਨੂੰ ਪੈਟਰੀਓਟਿਜ਼ਮ ਸ਼ੋਅ ਕਰਨਾ ਪਏਗਾ ਕਿ ਚਾਰ ਸੌ ਡਾਲਰ ਅਸੀਂ ਗੰਡੋਲੇ ਇੱਧਰ ਉੱਧਰ ਖਰਚ ਲੈਂਦੇ।
ਹੂੰ
ਰਿਸ਼ਤੇਦਾਰ ਸਾਡੇ ਬਹੁਤ Sikh ਫੈਮਿਲੀਜ਼ ਮੈਂ ਖੁਦ ਦੇਖੀਆਂ ਉੱਥੇ ਸੀਗੀਆਂ, ਤੇ ਅਸੀਂ ਦੋ ਤਿੰਨ ਸੌ ਡਾਲਰ ਖਰਚ ਕੇ Amritsar ਜਾਈਏ।
ਯਾ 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 ਹੂੰ
ਦੋ ਤਿੰਨ ਵਿਕਲਪ ਹਨ। ਮੇਰੀ ਭਤੀਜੀ ਇੱਥੇ ਰਹਿੰਦੀ ਹੈ, ਉਹਦਾ ਮੈਨੂੰ ਫੋਨ ਆਇਆ, ਉਹ ਕਹਿੰਦੀ ਮੈਂ ਚਾਚਾ ਜੀ ਵੱਖਰੀ ਟਿਕਟ ਲੈ ਕੇ ਟੋਰਾਂਟੋ ਗਈ ਉਹ, ਫਿਰ ਟੋਰਾਂਟੋ ਤੋਂ ਨਿਓਸ ਤੇ ਉਹ Amritsar ਗਈ ਹੈ।
ਹਾਂਜੀ ਹਾਂਜੀ ਓ ਯੈਸ
ਪਰ ਇੱਥੋਂ ਵੈਸਟ ਜੈਟ, ਵੈਸਟ ਜੈਟ ਤੇ ਤੁਸੀਂ ਟੋਰਾਂਟੋ ਜਾ ਸਕਦੇ ਹੋ ਤੇ ਟੋਰਾਂਟੋ ਦੋਹਾ, ਦੋਹਾ ਤੋਂ Amritsar.
ਹਾਂਜੀ ਹਾਂ, ਵੈਸਟਜੈਟ ਨੂੰ ਨਾ ਜੀ ਦੁਬਈ ਦਾ ਰੂਟ ਮਿਲ ਗਿਆ ਸੀ ਇੱਥੋਂ, ਪਰ ਉਹਨਾਂ ਨੇ ਪਤਾ ਨਹੀਂ ਕਿਉਂ ਨਹੀਂ ਚਲਾਇਆ।
ਹਾਂਜੀ, ਪਰ ਦੁਬਈ ਤੋਂ ਕੋਈ ਕੋਡ ਸ਼ੇਅਰ ਨਹੀਂ ਹੈ Amritsar ਫਲਾਈਟਸ ਦਾ।
ਹਾਂ, Air India ਦਾ ਵੈਸਟਜੈਟ ਨਾਲ ਹੈਗਾ।
ਪਰ ਮੈਂ ਕੀ ਕਰਦਾ ਵਾਂ, ਕਿਉਂਕਿ ਅਸੀਂ ਥੋੜੇ ਬਜ਼ੁਰਗਾਂ ਲਈ ਮੁਸ਼ਕਲ ਹੈ, ਪਰ ਤੁਸੀਂ ਦੁਬਈ ਰਹੋ ਇੱਕ ਦਿਨ ਤੇ ਵੱਖਰੀ ਟਿਕਟ ਤੁਸੀਂ ਦੁਬਈ ਤੱਕ ਲਵੋ, ਬਹੁਤ ਕਰ ਲੱਗ ਪਏ ਨੇ ਇਸ ਤਰ੍ਹਾਂ, ਤੇ ਇਸ ਤਰ੍ਹਾਂ ਦੇ ਵਿਕਲਪ ਹਨ।
ਹੂੰ ਹੂੰ ਬਹੁਤ ਲੋਕ ਹੁਣ ਕਰਨ ਲੱਗ ਪਏ ਤਾਂ। ਹਾਂ ਹੂੰ
ਬਟ ਮੈਂ ਬਹੁਤ ਹੀ ਐਕਚੁਅਲੀ ਇਮੋਸ਼ਨਲੀ, ਮੈਂ ਇੱਥੇ ਗੁਰਦੁਆਰਾ ਸਾਹਿਬ ਵੀ ਗਿਆ, ਇੱਥੇ ਸਕੂਲ ਵਿੱਚ ਕੁਛ ਕੋਸ਼ਿਸ਼ ਕਰ ਰਹੇ ਨੇ, ਤੇ ਅੱਜ ਮੈਂ ਉਹ ਗਿਆ ਤੇ ਅਸੀਂ ਬੜੇ ਇਮੋਸ਼ਨਲੀ ਹੋ ਕੇ ਮੈਂ ਆਪਣੀ ਬੇਟੀ ਨੂੰ ਕਿਹਾ ਕਿ ਜੇ ਤੂੰ ਇੱਥੇ ਬੋਰਨ ਹੋਈ ਹੁੰਦੀ ਤੇ ਅਸੀਂ ਵੇਖ ਕਿੰਨਾ ਇੱਥੇ ਆਪਣਾ Punjab ਬਣਿਆ ਪਿਆ, ਤੇ ਮੈਨੂੰ ਮੈਂ ਹੁਣ ਮੁੜ ਇੱਥੇ ਫੇਰ ਆਉਣ ਦੀ ਕੋਸ਼ਿਸ਼ ਕਰਾਂਗਾ।
ਹਾਂਜੀ ਯਾ ਹੂੰ ਹੂੰ ਯਾ ਬਿਲਕੁਲ ਬਿਲਕੁਲ। ਯਾ ਜ਼ਰੂਰ ਆਉਣਾ ਜੀ, ਜਦੋਂ ਤੁਸੀਂ ਆਓਗੇ ਫਿਰ ਆਪਾਂ ਖੁੱਲ੍ਹ ਕੇ ਉਦੋਂ ਡਿਟੇਲ ਦੇ ਵਿੱਚ ਗੱਲ ਕਰਾਂਗੇ। ਤੇ I hope ਕਿ ਇਹ ਦੋਵੇਂ ਨਹੀਂ ਤਿੰਨੇ ਲੈਵਲ ਦੀਆਂ ਗਵਰਨਮੈਂਟਾਂ, Punjab ਦੀ ਵੀ, India ਦੀ ਵੀ ਤੇ ਇੱਥੋਂ ਦੀ ਵੀ ਜਿਹੜੀ ਹੈ ਸਾਡੀ, ਇਹ ਇਹ ਸਾਨੂੰ ਲੋਕਾਂ ਨੂੰ ਐਕਚੁਅਲੀ ਬੇਵਕੂਫ ਬਣਾਉਣਾ ਛੱਡ ਦੇਣ।
ਹਾਂਜੀ, ਥੋੜਾ ਜਿਹਾ ਪਹਿਲਾਂ ਇੱਥੋਂ ਦੇ ਪੋਲੀਟੀਸ਼ੀਅਨ ਕਹਿੰਦੇ ਰਹੇ ਕਿ ਗਵਰਨਮੈਂਟ ਆਫ India ਵੱਲੋਂ ਜੀ ਇਹ ਹੈ ਉਹ ਹੈ। ਫਿਰ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਕਿ show us where does Air Canada apply.
ਹੂੰ
Air Canada apply ਕਿੱਥੇ ਕੀਤਾ?
ਹਾਂ ਹਾਂਜੀ।
ਉਹਨਾਂ ਨੇ ਅਪਲਾਈ ਨਹੀਂ ਕਦੀ ਕੀਤਾ। ਸੋ ਇਹ ਚੀਜ਼ਾਂ ਜਿਹੜੀਆਂ ਨੇ, ਐਵੇਂ ਐਵੇਂ ਕਿਸੇ ਹੋਰ ਤੇ ਭਾਂਡਾ ਫੋੜ ਦੇਣਾ।
ਹੂੰ
ਪਰ ਹੁਣ ਮੈਨੂੰ ਪਤਾ ਲੱਗਾ ਕਿ ਥੋੜਾ ਬਹੁਤਾ ਪੋਲਿਟਿਕਸ ਜਿਹੜੀ ਚੱਲ ਰਹੀ ਹੈ, ਥੋੜਾ ਬਹੁਤਾ ਅਸੀਂ ਕੋਸ਼ਿਸ਼ ਕਰ ਰਹੇ ਹਾਂ।
ਜੀ,
Air India ਦਾ ਥੋੜਾ ਸੈਟਬੈਕ ਹੋਇਆ, ਪਰ ਅਗਲੇ ਸਾਲ ਦੋ ਸਾਲ ਨੂੰ ਜਹਾਜ਼ ਉਹਨਾਂ ਕੋਲ ਆਉਣੇ ਜ਼ਰੂਰ ਹੈ।
ਹਾਂ, ਯਾ
ਐਡਵੋਕੇਸੀ ਟੇਕਸ ਟਾਈਮ, ਤੇ ਜੇ ਕੋਈ ਹੋਰ ਵੀ Airline ਹੋਵੇ, ਸਾਨੂੰ ਵਨ ਸਟਾਪ ਕਨੈਕਟੀਵਿਟੀ ਪਹਿਲਾਂ ਅੰਕੜੇ ਜਿਹੜੇ ਨੇ ਉਹ ਸਾਨੂੰ ਦੇਣੇ ਪੈਣਗੇ ਕਿ ਤੁਸੀਂ ਜੇ ਭਾਵੇਂ ਦੋ ਸਟਾਪ ਜਾ ਰਹੇ ਜੇ ਬੈਂਗਲੌਰ ਥਾਣੀ ਜਾਂ ਕਿਤੇ ਵੀ ਦਿੱਲੀ, ਦਿੱਲੀ ਤੋਂ Amritsar ਜ਼ਰੂਰ ਜਾਇਆ ਕਰੋ।
ਵਧਾਉਣੇ ਪੈਣੇ ਆ। ਹਾਂਜੀ। ਹੂੰ
ਸੋ Amritsar ਜਾਓ ਤੇ Amritsar ਜਾ ਕੇ ਤਾਂ ਜੋ ਉਹ ਅੰਕੜੇ ਡੇਟਾ ਆ ਜਾਏ। ਸੋ ਦਿੱਲੀੋਂ ਤੁਸੀਂ, ਮੈਂ ਮੰਨਦਾ ਜਿਹੜਾ ਪਟਿਆਲੇ ਰਹਿੰਦਾ ਵਾ ਉਹਨੂੰ ਫਿਰ ਚਾਰ ਘੰਟੇ ਵੇਟ ਕਰਕੇ Amritsar ਜਾਣਾ ਉਹ ਸੈਂਸ ਨਹੀਂ ਬਣਦੀ, ਪਰ ਸਾਡਾ ਜਿਹੜਾ ਮਾਝੇ ਦਾ ਇਲਾਕਾ ਵਾ, ਹੋਰ ਜਲੰਧਰ ਤੱਕ, ਉਹ ਸਾਰੇ ਜਾ ਸਕਦੇ ਨੇ, ਉਹ ਇੰਨੀ ਕੁ ਇਹ ਵੀ ਜਾ ਸਕਦੇ ਨੇ ਸਾਰੇ, ਤੇ ਉਹ ਜ਼ਰੂਰ ਕੋਸ਼ਿਸ਼ ਕਰਨ।
ਹੂੰ ਹਾਂ, ਫਿਰ ਯੈਸ ਯੈਸ। ਹਾਂ, ਮੋਗਾ, ਬਠਿੰਡਾ ਇਹ ਵੀ ਜਾ ਸਕਦੇ ਨੇ। ਹਾਂਜੀ, ਹਾਂ ਹਾਂ ਜੀ,
ਤੇ ਮੈਂ ਇੱਥੇ ਇੱਕ ਦੋ ਥਾਵਾਂ ਦੇ ਰੈਸਟੋਰੈਂਟ ਤੇ ਵੀ ਗਿਆ, ਬੜੇ ਲੋਕ ਮਿਲੇ ਨੇ। ਮੈਨੂੰ ਖੁਸ਼ੀ ਹੈ ਕਿ ਅਸੀਂ ਇੱਕ ਗੁਰੂ ਰਾਮਦਾਸ ਪਾਤਸ਼ਾਹ ਦੀ ਨਗਰੀ ਤੋਂ ਨਾਂ ਰੱਖਿਆ ਫਲਾਈ Amritsar Initiative, ਉਪਰਾਲਾ ਇੱਕ, ਤੇ ਤੁਹਾਡੇ ਵਰਗੇ ਸੱਜਣ ਤੇ ਹੋਰ ਬੜੇ ਜਾਣੇ ਮਿਲੇ ਨੇ, ਤੇ ਮੈਨੂੰ ਬਹੁਤ ਬਜ਼ੁਰਗ ਕੋਈ ਮਿਲਦੇ ਨੇ ਜਦ ਤੁਸੀਂ ਪਿਆਰ ਦਿੱਤਾ ਇੰਨਾ, ਤੇ ਮੈਂ ਇਹਦੇ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦੀ ਹਾਂ।
ਹਾਂ ਹਾਂਜੀ ਜੀ
ਧੰਨਵਾਦੀ ਹਾਂ ਮੈਂ ਗੁਰੂ ਰਾਮਦਾਸ ਪਾਤਸ਼ਾਹ ਦੇ ਗੁਰੂ ਸਾਹਿਬ ਦਾ, ਜਿਹੜਾ ਨੇ ਇਸ ਸੇਵਾ ਲਈ ਸਾਨੂੰ ਇੰਨਾ ਪਿਆਰ ਬਖਸ਼ਿਆ ਤੇ ਨਾਲ ਅਸੀਸਾਂ ਦਿੱਤੀਆਂ ਨੇ, ਤੇ ਉਮੀਦ ਕਰਦਾ ਵਾਂ ਕਿ ਇੱਕ ਦਿਨ ਤੁਹਾਡੀ ਵਨ ਸਟਾਪ ਜਾਂ ਡਾਇਰੈਕਟ ਜ਼ਰੂਰ ਮੰਗ ਪੂਰੀ ਹੋਏਗੀ।
ਜੀ। ਹੂੰ ਫਲਾਈਟ ਹੋ। ਚਲੋ, ਬਹੁਤ ਬਹੁਤ ਮਿਹਰਬਾਨੀ ਸਮੀਪ ਭਾਜੀ, ਤੁਸੀਂ ਟਾਈਮ ਦਿੱਤਾ, ਗੱਲਬਾਤ ਕੀਤੀ, ਸ਼ਾਰਟ ਨੋਟਿਸ, ਸ਼ੁਕਰੀਆ ਬਹੁਤ।
ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।